ਸਤਿ ਸ੍ਰੀ ਅਕਾਲ ਜੀ, ਹੋਪ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ Italy ਦੇ ਵਿੱਚ ਭਰੇ ਜਾਣ ਵਾਲੇ ਪੇਪਰਾਂ ਦੇ ਬਾਰੇ। ਬਹੁਤ ਸਾਰੇ ਵੀਰ ਭਰਾਵਾਂ ਦੇ ਮੈਸੇਜ ਆ ਰਹੇ ਸੀਗੇ, WhatsApp message ਕਰ ਰਹੇ ਸੀ ਕੁਝ ਲੋਕ, ਕੁਝ ਕਾਲ ਵੀ ਕਰ ਰਹੇ ਸੀਗੇ ਤੇ ਪੁੱਛ ਰਹੇ ਸੀਗੇ ਕਿ ਭਾਜੀ ਕਦੋਂ ਕਦੋਂ ਤੇ ਕਿਹੜੇ ਕਿਹੜੇ ਪੇਪਰ ਭਰੇ ਜਾਣੇ ਤੇ ਜਿਹੜੇ ਜੁਲਾਈ ਦੇ ਵਿੱਚ ਹੁਣ ਜਿਹੜੇ ਪੇਪਰ ਭਰੇ ਜਾ ਰਹੇ ਨੇ, ਇਹਨਾਂ ਦੇ ਬਾਰੇ ਵੀ ਕਾਫੀ ਲੋਕਾਂ ਦੇ ਸਵਾਲ ਆਏ ਆ। ਤੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤੇ ਆਹ ਜਿਹੜੇ ਜੁਲਾਈ ਦੇ ਵਿੱਚ ਪੇਪਰ ਚੱਲ ਰਹੇ ਆ, ਇਹਨਾਂ ਪੇਪਰਾਂ ਬਾਰੇ ਦੱਸਦਾ। ਇਹ ਕੋਈ ਨਵੇਂ ਪੇਪਰ ਨਹੀਂ ਹੈਗੇ, ਇਹ ਉਹ ਪੇਪਰ ਨੇ ਜਿਹੜੇ ਪਿਛਲੇ ਸਾਲ ਖੁੱਲੇ ਸੀਗੇ ਤੇ ਜਿਹਦੇ ਵਿੱਚੋਂ 15,000 ਕੁ ਹਜ਼ਾਰ ਦਾ ਜਿਹੜਾ ਕੋਟਾ ਹੈ ਉਹ ਬਚ ਗਿਆ ਸੀਗਾ। ਇਹ 9 ਮੰਥ ਵਾਲੇ ਪੇਪਰ ਨੇ ਤੇ ਤੁਸੀਂ ਭਰਵਾ ਸਕਦੇ ਹੋ। ਕਿਸੇ ਚੰਗੇ ਵਧੀਆ ਬੰਦੇ ਦੇ ਕੋਲੋਂ ਪੇਪਰ ਭਰਾਓ ਤੇ ਉਹਦੇ ਨਾਲ ਇਹ ਗੱਲ ਪੱਕੀ ਕਰੋ ਵੀ ਅਸੀਂ ਪੇਪਰ ਵੀ ਲੈਣੇ। ਪੇਪਰ ਲੈ ਕੇ ਫਿਰ ਅੱਗੇ ਤੁਸੀਂ ਭਾਵੇਂ ਜਿਹੜਾ ਵੀ ਕੰਮ ਕਰਨਾ ਹੈ ਉਹ ਕਰੋ। ਫਿਰ ਜਦੋਂ ਪੇਪਰ ਤੁਹਾਨੂੰ ਮਿਲ ਜਾਣਗੇ, ਤੁਸੀਂ ਅੱਗੇ ਜਾ ਕੇ ਇਹਨਾਂ ਪੇਪਰਾਂ ਨੂੰ, ਕਿਉਂਕਿ ਜੇ ਖੇਤੀਬਾੜੀ ਦੇ ਪੇਪਰਾਂ ਤੇ ਤੁਸੀਂ ਜਾਓਗੇ ਤੇ ਤੁਹਾਨੂੰ ਖੇਤੀ ਦਾ ਹੀ ਕੰਮ ਕਰਨਾ ਪਏਗਾ। ਜੇ ਤੁਸੀਂ ਹੋਰ ਕੋਈ ਕੰਮ ਕਰਨਾ ਚਾਹੁੰਦੇ ਹੋ ਤੇ ਫਿਰ ਤੁਹਾਨੂੰ ਇਹ ਜਿਹੜੇ ਪੇਪਰ ਆ, ਇਹ conversione ਦਾ domanda ਕਰਕੇ ਇਹਨਾਂ ਨੂੰ ਕਨਵਰਟ ਕਰਨਾ ਪਊਗਾ, ਇਹਨਾਂ ਨੂੰ ਬਦਲਣਾ ਪਊਗਾ। ਜਦੋਂ ਇੱਕ ਵਾਰੀ ਤੁਹਾਡੇ ਇਹ ਜਿਹੜੇ ਪੇਪਰ ਆ ਜਦੋਂ ਬਦਲੇ ਗਏ, ਫਿਰ ਤੁਹਾਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ, ਤੁਸੀਂ ਜਿੱਦਾਂ ਮਰਜ਼ੀ ਫ੍ਰੀ ਹੋ, ਤੁਸੀਂ ਜਿੱਥੇ ਮਰਜ਼ੀ ਜੋ ਮਰਜ਼ੀ ਕੰਮ ਕਰੋ। ਫਿਰ ਤੁਹਾਡੀ ਇੱਕ ਰੂਟੀਨ ਹੈ ਉਹ ਚੱਲ ਜਾਣੀ ਆ। ਬਹੁਤ ਸਾਰੇ ਲੋਕ ਪੁੱਛਦੇ ਕਿ ਭਾਜੀ ਜਿਹੜੇ ਖੇਤੀਬਾੜੀ ਵਾਲੇ ਪੇਪਰਾਂ ਤੇ ਜੇ ਜਾਈਏ ਤੇ ਕੀ ਅਸੀਂ ਪੱਕੇ ਹੋ ਸਕਦੇ ਹਾਂ? ਬਿਲਕੁਲ ਹੋ ਸਕਦੇ ਹਾਂ। ਬਸ ਇਹ ਕਿ ਜਿਹੜੀ ਇਹਦੇ ਵਿੱਚ ਜ਼ਰੂਰਤਾਂ ਨੇ, ਜੋ ਜੋ ਰਿਕੁਆਇਰਮੈਂਟ ਨੇ, ਉਹਨਾਂ ਨੂੰ ਟਾਈਮ ਦੇ ਨਾਲ ਪੂਰਾ ਕਰਦੇ ਰਹੋ। ਜਿੱਥੇ ਫਿੰਗਰ ਜਾਂ ਤੁਹਾਡੀ ਕਿੱਟ ਜਮ੍ਹਾਂ ਕਰਾਉਣ ਦੀ ਗੱਲ ਆ, ਟਾਈਮ ਨਾਲ ਕਿੱਟ ਜਮ੍ਹਾਂ ਕਰਾਓ। ਫਿਰ ਜਿੱਥੇ ਤੁਹਾਡੇ ਬਾਇਓਮੈਟ੍ਰਿਕ ਹੁੰਦਾ ਹੈ, ਟਾਈਮ ਨਾਲ ਬਾਇਓਮੈਟ੍ਰਿਕ ਕਰਵਾ ਕੇ ਉਹਦਾ ਫਾਲੋ ਅਪ ਜਿਹੜਾ ਹੈ ਉਹ ਦੇਖਦੇ ਰਹੋ। ਤੇ ਹੁਣ ਅਸੀਂ ਗੱਲ ਕਰਦੇ ਹਾਂ ਜਿਹੜੇ ਆਉਣ ਵਾਲੇ 3 ਸਾਲਾਂ ਦੇ ਵਿੱਚ ਪੇਪਰ ਭਰੇ ਜਾਣੇ ਨੇ, ਉਹ ਹੈਗੇ ਨੇ 26 ਦੇ ਵਿੱਚ, 27 ਦੇ ਵਿੱਚ ਤੇ 28 ਦੇ ਵਿੱਚ। ਪਹਿਲਾਂ ਉਹ ਕੋਈ ਪੇਪਰ ਨਹੀਂ ਭਰਿਆ ਜਾਣਾ। ਜਨਵਰੀ ਮਹੀਨੇ ਦੇ ਵਿੱਚ ਫਾਈਲਾਂ ਇਕੱਠੀਆਂ ਹੋਣੀਆਂ ਨੇ, ਸਬਮਿਸ਼ਨ ਹੋਣੀ ਆ। ਫਰਵਰੀ ਦੇ ਵਿੱਚ ਉਹ ਜਿਹੜੇ ਵੀ ਪੇਪਰ ਹੈਗੇ ਨੇ, ਜਿਸ ਜਿਸ ਕੈਟਾਗਰੀ ਦੇ ਵੀ ਹੈਗੇ ਆ, ਉਸੇ ਤਰੀਕ ਦੇ ਹਿਸਾਬ ਨਾਲ ਜਿਹੜਾ ਕਲਿੱਕ ਜਿਹੜਾ ਹੈ, ਫਰਵਰੀ ਮਹੀਨੇ ਦੇ ਵਿੱਚ ਕਲਿੱਕ ਡੇਟ ਜਿਹੜੀ ਆ ਸਟਾਰਟ ਹੋ ਜਾਣੀ ਆ ਤੇ ਫਰਵਰੀ 'ਚ ਕਲਿੱਕ ਹੋਣੇ ਆ। ਤੇ ਜਿੱਦਾਂ ਤੁਸੀਂ ਪਿੱਛੇ ਵੇਖਿਆ ਹੋਊਗਾ, ਜਿਹੜੇ ਪਿਛਲੇ ਜਿਹੜੇ ਪੇਪਰ ਸੀਗੇ ਉਹ ਵੀ 24 ਦੇ ਵਿੱਚ ਨਾ ਆਪਣਾ ਫਰਵਰੀ ਦੇ ਵਿੱਚ ਜਿਹੜੇ ਆ ਉਹ ਕਲਿੱਕ ਹੋਏ ਸੀ। ਜਿੱਦਾਂ ਜਿਹੜੇ B2B ਸੀਗੇ ਉਹ 5 ਤਰੀਕ ਨੂੰ ਹੋਏ ਸੀਗੇ ਫਰਵਰੀ 'ਚ, ਡੋਮੈਸਟਿਕ ਜਿਹੜੇ ਉਹ 7 ਨੂੰ ਹੋਏ ਸੀਗੇ ਤੇ ਜਿਹੜੇ ਐਗਰੀਕਲਚਰ ਵਾਲੇ ਹੈਗੇ ਆ ਉਹ ਹੋਏ ਸੀਗੇ 12, ਜਿਹੜੇ ਹੁਣ ਤੱਕ ਨਿਕਲ ਰਹੇ ਆ। ਉਹਨਾਂ ਵਿੱਚੋਂ ਜਿਹੜਾ ਕੋਟਾ ਬਚਿਆ ਜਿਹੜਾ ਹੁਣ ਅੱਜ ਜੁਲਾਈ ਮਹੀਨੇ ਦੇ ਵਿੱਚ ਭਰਿਆ ਜਾ ਰਿਹਾ।
ਤੇ ਕਈ ਵੀਰਾਂ ਦੇ ਇਹ ਵੀ ਸਵਾਲ ਆ ਰਹੇ ਨੇ ਵੀ ਅਸੀਂ ਜੇ ਉੱਥੇ ਜਾਂਦੇ ਹਾਂ ਤਾਂ ਸਾਨੂੰ ਉੱਥੇ ਕੰਮ ਮਿਲ ਜੂਗਾ, ਕੰਮ ਕਿੱਦਾਂ ਦੇ ਨੇ Italy ਦੇ ਵਿੱਚ? Italy ਦੇ ਵਿੱਚ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਜਿਹੜੀ ਜ਼ਰੂਰੀ ਗੱਲ ਹੈ ਉਹ ਮੈਂ ਦੱਸ ਦਿੰਦਾ, ਕੰਮ ਉੱਥੇ ਬਹੁਤ ਹੈ, ਤੁਸੀਂ ਕਰਨ ਵਾਲੇ ਬਣੋ। ਕੰਮ ਦੀ ਉੱਥੇ ਕੋਈ ਕਮੀ ਨਹੀਂ। ਵੈਸੇ ਤਾਂ ਇੰਡੀਆ 'ਚ ਵੀ ਕੰਮ ਦੀ ਕੋਈ ਕਮੀ ਨਹੀਂ ਹੈ, ਜਿਹੜਾ ਕਰਨ ਵਾਲਾ ਬੰਦਾ ਹੈ ਉਹ ਇੰਡੀਆ 'ਚ ਵੀ ਬਹੁਤ ਕੁਝ ਕਰ ਸਕਦਾ। ਪਰ ਗੱਲ ਇਹ ਕਿ ਸਮੇਂ ਦੀਆਂ ਸਰਕਾਰਾਂ ਤੇ ਹੋਰ ਕਈ ਚੀਜ਼ਾਂ ਜਿਨ੍ਹਾਂ ਦਾ ਤਾਲਮੇਲ ਜਿਹੜਾ ਹੈ ਆਮ ਲੋਕਾਂ ਦੇ ਨਾਲ ਫਿੱਟ ਨਹੀਂ ਬੈਠਦਾ। ਚਲੋ ਇਹ ਸਾਡਾ ਮੁੱਦਾ ਨਹੀਂ ਹੈ, ਇਹਦੇ ਉੱਤੇ ਅਸੀਂ ਗੱਲ ਕਰਨਾ ਸਾਡਾ ਕੋਈ ਮਤਲਬ ਨਹੀਂ ਬਣਦਾ। ਆਪਾਂ ਆਪਣੇ ਮੁੱਦੇ ਦੇ ਉੱਤੇ ਗੱਲ ਕਰਦੇ ਹਾਂ। ਤੁਸੀਂ Italy 'ਚ ਜਾਓ, Italy 'ਚ ਬਹੁਤ ਸਾਰਾ ਕੰਮ ਹੈ। ਤੁਸੀਂ ਉੱਥੇ ਜੋ ਅਮੂਮਨ ਆਪਾਂ ਜਿਹੜਾ ਨਾਰਮਲ ਜਿਹੜੀ ਗੱਲ ਸੁਣਦੇ ਹਾਂ, ਉਹ ਇਹੋ ਗੱਲ ਸੁਣਦੇ ਹਾਂ ਵੀ ਉੱਥੇ ਤੇ ਖੇਤੀ ਦਾ ਕੰਮ ਹੈ ਜਾਂ ਕੋਈ ਫੈਕਟਰੀਆਂ ਦੇ ਕੰਮ ਨੇ, ਲੋਹੇ ਦਾ ਕੰਮ ਹੈ। ਮੋਸਟਲੀ ਲੋਕ ਉੱਥੇ ਤੁਹਾਨੂੰ ਕਹਿੰਦੇ ਸੁਣਨ ਨੂੰ ਮਿਲਣਗੇ, ਜਿਹੜੇ ਵੀ ਜਦੋਂ ਤੁਸੀਂ ਜਾਓਗੇ, ਲੋਕ ਉੱਥੇ ਆਮ ਗੱਲ ਕਰਦੇ ਆ ਵੀ ਜਾਂ ਇੱਥੇ ਤਾਂ ਜਾਂ ਲੋਹਾ ਹੈ ਜਾਂ ਗੋਹਾ ਹੈ। ਪਰ ਲੋਹਾ ਗੋਹਾ ਉਹਨਾਂ ਵਾਸਤੇ ਹੀ ਹੈ ਜਿਨ੍ਹਾਂ ਨੇ ਸਿਰਫ ਲੋਹੇ ਤੇ ਗੋਹੇ ਦਾ ਕੰਮ ਕਰਨਾ। ਜਿਹੜੇ ਬੰਦੇ ਵਾਈਟ ਕਾਲਰ ਜੌਬ ਕਰਨੀ ਚਾਹੁੰਦੇ ਆ, ਉਹ ਉੱਥੇ ਵਾਈਟ ਕਾਲਰ ਜੌਬ ਵੀ ਕਰ ਸਕਦੇ ਆ, ਪਰ ਉਹਦੇ ਵਾਸਤੇ ਕੁਝ ਸ਼ਰਤਾਂ ਨੇ ਜਿਹੜੀਆਂ ਜ਼ਰੂਰੀ ਨੇ, ਤੁਹਾਨੂੰ ਫੁੱਲਫਿਲ ਕਰਨੀਆਂ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲੀ ਗੱਲ ਵੀ ਤੁਸੀਂ ਥੋੜ੍ਹੇ ਬਹੁਤ ਪੜ੍ਹੇ ਲਿਖੇ ਹੋਣੇ ਚਾਹੀਦੇ, ਨੰਬਰ 1। ਨੰਬਰ 2, ਜਦੋਂ ਤੁਸੀਂ Italy ਜਾਣਾ ਹੈ, ਜਿੱਦਾਂ ਹੁਣ ਪੇਪਰ ਭਰੇ ਜਾ ਰਹੇ ਨੇ, ਮੰਨ ਲਓ ਜੁਲਾਈ 'ਚ ਹੀ ਭਰੇ ਜਾ ਰਹੇ ਨੇ, ਤੁਸੀਂ ਜੁਲਾਈ 'ਚ ਪੇਪਰ ਲਾ ਤੇ 1 ਅਕਤੂਬਰ ਨੂੰ ਜਾ ਕੇ ਪੇਪਰ ਕਲਿੱਕ ਹੋਣੇ ਨੇ। ਕਲਿੱਕ ਹੋਣ ਤੋਂ ਬਾਅਦ ਮਹੀਨਾ 2 ਮਹੀਨੇ ਬਾਅਦ ਨਿਕਲਣੇ ਆ ਪੇਪਰ। ਤੁਹਾਡੇ ਕੋਲ ਇਹਦੇ ਵਿੱਚ ਬਹੁਤ ਸਾਰਾ ਸਮਾਂ ਜਿਹੜਾ ਹੈ ਮਿਲ ਜਾਣਾ ਤੁਹਾਨੂੰ ਆਪਣੀ ਤਿਆਰੀ ਕਰਨ ਵਾਸਤੇ। ਜਦੋਂ ਅਸੀਂ ਪੇਪਰ ਭਰਵਾ ਦਿੱਤੇ ਤਾਂ ਫਿਰ ਤਾਂ ਇਹ ਹੋ ਗਿਆ ਨਾ ਵੀ ਅਸੀਂ ਹੁਣ ਇਸ ਮੁਲਕ ਨੂੰ ਛੱਡ ਕੇ ਦੂਜੇ ਮੁਲਕ ਜਾਣਾ ਹੀ ਜਾਣਾ। ਤੇ ਜਦੋਂ ਅਸੀਂ ਕਿਸੇ ਹੋਰ ਕੰਟਰੀ ਜਾ ਰਹੇ ਹਾਂ ਤੇ ਸਾਨੂੰ ਉਦੋਂ ਹੀ ਇਹ ਸਮਝ ਲੈਣਾ ਚਾਹੀਦਾ ਕਿ ਜੇ ਕਾਮਯਾਬ ਹੋਣਾ, ਸਾਨੂੰ ਉੱਥੋਂ ਦੀ ਬੋਲੀ, ਉੱਥੋਂ ਦੇ ਬਾਰੇ ਸਾਨੂੰ ਜਿੰਨਾ ਵੱਧ ਤੋਂ ਵੱਧ ਅਸੀਂ ਜਾਣੀਏ, ਜਾਣਨ ਦੀ ਕੋਸ਼ਿਸ਼ ਕਰੀਏ। ਕਿਉਂਕਿ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ, ਜੇ ਤੁਸੀਂ ਉੱਥੇ ਜਾ ਕੇ ਕੋਸ਼ਿਸ਼ ਕਰੋਗੇ ਕਿ ਹੁਣ ਸਾਨੂੰ ਪਤਾ ਲੱਗੇ, ਫਿਰ ਜਦੋਂ ਤੁਸੀਂ ਉੱਥੇ ਪਹੁੰਚ ਜਾਓਗੇ, ਫਿਰ ਉਹ ਜਿਹੜੀਆਂ ਚੀਜ਼ਾਂ ਤੁਹਾਨੂੰ ਪਤਾ ਲੱਗਣਗੀਆਂ, ਉਹ ਤੁਹਾਨੂੰ ਮਾਯੂਸ ਕਰਨਗੀਆਂ, ਉਹ ਤੁਹਾਨੂੰ ਇੱਕ ਵਾਰੀ ਥੋੜ੍ਹਾ ਚੱਕਰਾਂ 'ਚ ਪਾਉਣਗੀਆਂ। ਇਸ ਕਰਕੇ ਕੋਸ਼ਿਸ਼ ਕਰੋ, YouTube ਦੇ ਉੱਤੇ ਤੁਸੀਂ ਰੀਲਾਂ ਵੀ ਦੇਖਦੇ ਹੋ, ਵੀਡੀਓ ਸ਼ਾਰਟਸ ਵੀ ਦੇਖਦੇ ਹੋ, ਸਭ ਕੁਝ ਦੇਖਦੇ ਹੋ, Facebook, Insta, ਸਭ ਕੁਝ ਦੇਖਦੇ ਹੋ। ਇਹ ਸਾਰੀਆਂ ਚੀਜ਼ਾਂ ਨੂੰ ਇੱਕ ਸਾਈਡ ਤੇ ਰੱਖ ਕੇ ਜੇ ਤੁਸੀਂ ਇਹ ਸੋਚ ਹੀ ਲਿਆ, ਮਨ ਬਣਾ ਹੀ ਲਿਆ ਕਿ ਅਸੀਂ Italy ਜਾਣਾ ਹੈ, ਤੇ ਤੁਸੀਂ ਘੱਟੋ ਘੱਟ, ਜ਼ਿਆਦਾ ਨਹੀਂ, 5 ਮਿੰਟ ਜਾਂ 10 ਮਿੰਟ ਇਟਾਲੀਅਨ ਲੈਂਗੁਏਜ ਜਿਹੜੀ ਆ, YouTube ਦੇ ਉੱਤੇ ਬਹੁਤ ਲੋਕ ਸਿਖਾਉਂਦੇ ਨੇ, ਉਹ ਸਿੱਖਣ ਦੀ ਕੋਸ਼ਿਸ਼ ਕਰੋ।
ਤੁਹਾਨੂੰ ਪਤਾ ਲੱਗ ਜਾਏਗਾ ਕਿ ਬੇਸਿਕ ਜਿਹੜੀ ਲੈਂਗੁਏਜ ਆ, ਉਹ ਜਦੋਂ ਤੁਸੀਂ ਸਿੱਖਣੀ ਸ਼ੁਰੂ ਕਰੋਗੇ, ਇੱਕ ਤਾਂ ਤੁਹਾਨੂੰ ਜਦੋਂ ਤੁਸੀਂ ਸਿੱਖਣੀ ਸ਼ੁਰੂ ਕਰਤੀ, ਤੁਹਾਨੂੰ ਮਜ਼ਾ ਆਏਗਾ, ਤੁਸੀਂ ਲੋਕਾਂ ਨਾਲ ਗੱਲਬਾਤ ਕਰੋਗੇ। ਫਿਰ ਜਦੋਂ ਤੁਸੀਂ Italy 'ਚ ਪਹੁੰਚੋਗੇ, ਤੁਹਾਨੂੰ ਚੇਤਾ ਆਏਗਾ ਮੇਰੀਆਂ ਗੱਲਾਂ ਕਿ ਸਾਨੂੰ ਵਾਕਿਆ ਕਿਸੇ ਨੇ ਦੱਸਿਆ ਸੀਗਾ ਕਿ ਇਹ ਜਿਹੜਾ ਇੰਨਾ ਕੁ ਤੁਸੀਂ ਬੇਸਿਕ ਲੈਂਗੁਏਜ ਦਾ ਕੋਰਸ ਹੈ ਜਿਹੜਾ, ਉਹ ਕਰਕੇ ਜਾਓਗੇ ਨਾ, ਤੇ ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਊਗੀ। ਤੁਸੀਂ ਟ੍ਰੇਨ 'ਚ ਸਫ਼ਰ ਕਰ ਸਕਦੇ ਹੋ, ਬੱਸ 'ਚ ਸਫ਼ਰ ਕਰ ਸਕਦੇ ਹੋ, ਤੁਹਾਨੂੰ ਪਿਆਸ ਲੱਗੀ, ਤੁਸੀਂ ਕਿਸੇ ਨੂੰ ਪਾਣੀ ਦਾ ਗਲਾਸ ਮੰਗ ਸਕਦੇ ਹੋ, ਤੁਹਾਨੂੰ ਭੁੱਖ ਲੱਗੀ, ਤੁਸੀਂ ਇਹ ਕਹਿ ਸਕਦੇ ਹੋ ਸਾਨੂੰ ਭੁੱਖ ਲੱਗੀ ਹੈ। ਪਰ ਜੇ ਤੁਹਾਨੂੰ ਬੇਸਿਕ ਲੈਂਗੁਏਜ ਵੀ ਨਹੀਂ ਆਉਂਦੀ, ਤਾਂ ਤੁਹਾਡੇ ਨੇੜੇ ਹੀ ਬਾਥਰੂਮ ਹੋਏਗਾ, ਤੁਹਾਨੂੰ ਇਹ ਵੀ ਨਹੀਂ ਪਤਾ ਲੱਗੇਗਾ ਕਿ ਬਾਥਰੂਮ ਕਿੱਥੇ, ਕਿਉਂਕਿ ਉੱਥੇ ਇੰਡੀਆ ਵਾਂਗੂ ਇੰਗਲਿਸ਼ ਨਹੀਂ ਬੋਲੀ ਜਾਂਦੀ, ਨਾ ਹੀ ਉੱਥੇ ਹਿੰਦੀ, ਨਾ ਹੀ ਉੱਥੇ ਪੰਜਾਬੀ, ਹੋਰ ਕੋਈ ਲੈਂਗੁਏਜ ਨਹੀਂ ਬੋਲੀ ਜਾਂਦੀ। ਉੱਥੇ ਸਭ ਤੋਂ ਜਿਹੜੀ ਉੱਪਰ ਦੀ ਬੋਲੀ ਹੈ, ਉਹ ਇਟਾਲੀਅਨ ਹੀ ਹੈ। ਤੇ ਜੇ ਤੁਹਾਨੂੰ ਇਟਾਲੀਅਨ ਆਉਂਦੀ ਹੈ ਤਾਂ ਤੁਸੀਂ ਕਾਮਯਾਬ ਹੋ ਜਾਓਗੇ। ਜੇ ਤੁਹਾਨੂੰ ਇਟਾਲੀਅਨ ਨਹੀਂ ਆਉਂਦੀ, ਫਿਰ ਤੁਸੀਂ ਫਿਰ ਵੀ ਜਾਓਗੇ, ਲੇਕਿਨ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਊਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਕਿ ਜੇ ਤੁਸੀਂ ਜਾਣ ਦਾ ਮਨ ਬਣਾ ਹੀ ਲਿਆ ਹੈ, ਤੇ ਫਿਰ ਤੁਸੀਂ ਥੋੜ੍ਹੀ ਤਿਆਰੀ ਕਰ ਲਓ। ਹੁਣ ਗੱਲ ਕਰਦੇ ਹਾਂ ਕੰਮਾਂ ਦੀ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ, ਲੋਕ ਕਹਿੰਦੇ ਆ ਵੀ ਗੋਹੇ ਦਾ ਕੰਮ ਹੈ ਜਾਂ ਫਿਰ ਲੋਹੇ ਦਾ ਕੰਮ ਹੈ। ਕੰਮ ਉੱਥੇ ਬਹੁਤ ਸਾਰੇ ਨੇ। ਮੈਂ ਉੱਥੇ ਹੀ ਹਾਂ, ਮੈਂ ਉੱਥੇ ਫੋਟੋਗ੍ਰਾਫੀ ਦਾ ਕੰਮ ਕਰਦਾ, ਬਹੁਤ ਸੋਹਣਾ ਕੰਮ ਹੈ ਫੋਟੋਗ੍ਰਾਫੀ। ਹੋਰ ਤੁਸੀਂ ਹੇਅਰ ਡਰੈਸਰ ਦਾ ਕੰਮ ਸਿੱਖ ਕੇ ਜਾਓ ਇੱਥੋਂ। ਜੇ ਤੁਸੀਂ ਵਾਲ ਕੱਟਣ ਦਾ, ਬਿਊਟੀਸ਼ਨ ਦਾ, ਇਹ ਸਾਰਾ ਨੇਲਸ ਦਾ ਜਿਹੜਾ ਲੇਡੀਜ਼ ਦੇ ਵਿੱਚ ਕਾਫੀ ਲੋਕ ਕਰਦੇ ਨੇ, ਇਹਨਾਂ ਕੰਮਾਂ ਦੇ ਵਿੱਚ ਬਹੁਤ ਉੱਥੇ ਪੈਸਾ ਹੈ, ਬਹੁਤ ਕੰਮ ਹੈ। ਡਰਾਈਵਿੰਗ ਸਿੱਖ ਕੇ ਜਾਓ ਤੁਸੀਂ। ਲਾਇਸੈਂਸ ਜਿਹੜਾ ਇੰਡੀਆ ਦਾ ਲਾਇਸੈਂਸ ਹੈ, 1 ਸਾਲ ਲਈ ਉੱਥੇ ਤੁਸੀਂ ਉਹਦੇ ਤੇ ਗੱਡੀ ਚਲਾ ਸਕਦੇ ਹੋ ਪਰਮਿਸ਼ਨ ਲੈ ਕੇ। ਹੋਰ ਵੀ ਬਹੁਤ ਸਾਰੇ ਕੰਮ ਨੇ। ਤੁਸੀਂ ਤੰਦੂਰ 'ਚ ਰੋਟੀਆਂ ਲਾਉਣੀਆਂ ਸਿੱਖ ਲਓ, ਬਹੁਤ ਸਾਰੇ ਇੰਡੀਅਨ ਰੈਸਟੋਰੈਂਟ ਨੇ ਜਿੱਥੇ ਤੁਹਾਨੂੰ ਇਹ ਕੰਮ ਮਿਲ ਜਾਏਗਾ। ਤੁਸੀਂ ਕੁਕਿੰਗ ਦਾ ਕੰਮ ਸਿੱਖ ਲਓ, ਤੁਸੀਂ ਹਲਵਾਈ ਦਾ ਕੰਮ ਸਿੱਖ ਲਓ, ਪਰ ਇਹ ਗੱਲਾਂ ਤੁਹਾਨੂੰ ਕੋਈ ਵੀ ਨਹੀਂ ਦੱਸੇਗਾ। ਤੁਹਾਨੂੰ ਸਿਰਫ ਇਹੀ ਕਹੇਗਾ ਕਿ ਆ ਜਾ, ਆ ਜਾ। ਜਦੋਂ ਤੁਸੀਂ ਉੱਥੇ ਪਹੁੰਚ ਜਾਓਗੇ, ਫਿਰ ਤੁਸੀਂ ਦੱਸੋਗੇ ਕਿ ਹੁਣ ਮੈਂ ਕੰਮ ਕੀ ਕਰਾਂ, ਦੱਸੋ ਮੈਂ ਕੀ ਕਰਾਂ? ਤਾਂ ਫਿਰ ਤੁਹਾਨੂੰ ਕਦੀ ਅੰਗੂਰ ਤੋੜਨ ਲੈ ਜਾਏਗਾ ਜਾਂ ਤੁਹਾਨੂੰ ਕਿਤੇ ਦਿਹਾੜੀ ਲੱਗ ਗਈ ਤਾਂ ਲਵਾ ਦੇਗਾ, ਨਹੀਂ ਲੱਗੀ ਤਾਂ ਫਿਰ ਉਹ ਕਹੇਗਾ ਜੀ ਹੁਣ ਮੈਂ ਕੀ ਕਰਾਂ। ਸੋ ਮੇਰੇ ਕਹਿਣ ਦਾ ਮਤਲਬ, ਜੇ ਤੁਸੀਂ ਜਾਣਾ ਚਾਹੁੰਦੇ ਹੋ, ਜੇ ਤੁਹਾਨੂੰ ਕੋਈ ਲੈ ਕੇ ਜਾ ਰਿਹਾ ਹੈ ਜਾਂ ਤੁਸੀਂ ਤਿਆਰੀ ਕਰ ਲਈ ਹੈ, ਤਾਂ ਬੇਸਿਕ ਲੈਂਗੁਏਜ ਬਹੁਤ ਜ਼ਰੂਰੀ ਹੈ ਇਟਾਲੀਅਨ, ਉਹਨੂੰ ਸਿੱਖੋ। ਤੇ ਇਹਦੇ ਨਾਲ ਨਾਲ ਤੁਸੀਂ YouTube ਦੇ ਉੱਤੇ ਇਹਨਾਂ ਦੀਆਂ ਫਿਲਮਾਂ, ਇਹਨਾਂ ਦੇ ਛੋਟੇ ਛੋਟੇ ਜਿਹੜੇ ਪ੍ਰੋਗਰਾਮ ਆ, ਉਹਨਾਂ ਨੂੰ ਦੇਖੋ, ਸਮਝਣ ਦੀ ਕੋਸ਼ਿਸ਼ ਕਰੋ, ਤੁਸੀਂ ਕਰ ਲਓਗੇ। ABCD ਸਿੱਖ ਲਓ, ਇਹ ਆਪਾਂ ABCD ਕਿੱਦਾਂ ਬੋਲਦੇ ਆ, ਉਹ ਕਿੱਦਾਂ ਬੋਲਦੇ ਨੇ, ਇਹ ਲੈਂਗੁਏਜ ਤੁਹਾਡੇ ਬਹੁਤ ਹੀ ਕੰਮ ਆਊਗੀ। ਤੇ ਜੇ ਤੁਸੀਂ ਇਟਾਲੀਅਨ ਬੋਲਣੀ ਸਿੱਖ ਗਏ, ਫਿਰ ਤੁਹਾਨੂੰ ਕੋਈ ਕੰਪੀਟ ਨਹੀਂ ਕਰ ਸਕਦਾ। ਫਿਰ ਤੁਹਾਨੂੰ ਕੋਈ ਵੀ ਬੰਦਾ ਇਹ ਨਹੀਂ ਕਹੂਗਾ ਕਿ ਤੁਸੀਂ ਲੋਹੇ ਦਾ ਕੰਮ ਕਰੋ ਜਾਂ ਤੁਸੀਂ ਗੋਹੇ ਦਾ ਕੰਮ ਕਰੋ ਜਾਂ ਤੁਸੀਂ ਹੋਰ ਕੋਈ ਕੰਮ ਕਰੋ। ਜਿਵੇਂ ਤੁਹਾਡਾ ਦਿਲ ਕਰਦਾ, ਵਾਈਟ ਕਾਲਰ ਜੌਬ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਉੱਥੇ ਮਲੇਤੋ ਚਲਾ ਸਕਦੇ ਹੋ ਤੁਸੀਂ, ਕਈ ਵੱਡੇ ਵੱਡੇ ਸਟੋਰ ਨੇ, ਉੱਥੇ ਬਿੱਲ ਕੱਟਣ ਦਾ ਕੰਮ ਕਰ ਸਕਦੇ ਹੋ।
ਜਿਵੇਂ ਆਪਣੇ ਇੱਥੇ ਰਿਲਾਇੰਸ ਫਰੈਸ਼ ਤੇ ਹੋਰ ਕਈ ਵੱਡੇ ਵੱਡੇ ਸਟੋਰ ਹੁੰਦੇ ਨੇ, ਇਸੇ ਤਰੀਕੇ ਦੇ ਉੱਥੇ ਵੀ ਸਟੋਰ ਹੈਗੇ ਨੇ। ਤੁਸੀਂ ਉੱਥੇ ਬਿੱਲ ਕੱਟਣ ਦਾ ਕੰਮ ਕਰ ਸਕਦੇ ਹੋ, ਕੈਸ਼ੀਅਰ ਤੁਸੀਂ ਬਣ ਸਕਦੇ ਹੋ। ਫਿਰ ਤੁਸੀਂ ਇਹ ਕੰਮ ਤਾਂ ਇਹਦੇ ਨਾਲ ਨਾਲ ਹੋਰ ਵੀ ਕਈ ਕੰਮ ਕਰ ਸਕਦੇ ਹੋ ਤੁਸੀਂ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਹੇਅਰ ਡਰੈਸਰ ਦਾ ਕੰਮ ਕਰ ਸਕਦੇ ਹੋ, ਹਲਵਾਈ ਦਾ ਕੰਮ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਤੇ ਮੈਂ ਤੁਹਾਨੂੰ Italy ਦੇ ਵਿੱਚ ਅਸਲ ਸੱਚਾਈ ਹੈ ਕੀ ਆ, ਉਹਦੇ ਬਾਰੇ ਵੀ ਜਾਣੂ ਕਰਵਾਵਾਂਗਾ। ਜੇਕਰ ਤੁਸੀਂ ਪੇਪਰ ਭਰਾਉਣਾ ਚਾਹੁੰਦੇ ਹੋ, ਜੇਕਰ ਤੁਸੀਂ Italy ਜਾਣਾ ਚਾਹੁੰਦੇ ਹੋ, ਉਹਦੇ ਲਈ ਵੀ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਧੰਨਵਾਦ।